ਨਸ਼ਿਆਂ ਵਿਰੁੱਧ ਜੋ ਸਰਕਾਰ ਵੱਲੋਂ ਇੱਕ ਫਲੈਗਸ਼ਿਪ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ, ਉਹਦੇ ਵਿੱਚ ਅੱਜ ਅਸੀਂ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਜੀ ਨਾਲ ਤੇ ਐਸਐਸਪੀ ਬਠਿੰਡਾ ਤੇ ਅਮਨੀਤ ਕੌਂਡਲ ਜੀ ਦੇ ਨਾਲ ਅੱਜ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸਾਰਾ ਸਰਕਾਰ ਵੱਲੋਂ ਜੋ ਇੱਕ ਪ੍ਰੋਗਰਾਮ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਇਹਦੇ ਸੰਬੰਧ 'ਚ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਜਿਹੜਾ ਇਹ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਹੈ, ਜਿਹੜਾ ਇਹਨੂੰ ਹੁਣ ਜੜ ਤੋਂ ਉਖਾੜ ਕੇ ਸਿੱਟ ਦੇਣਾ, ਇਹੀ ਸਾਡਾ ਸਾਰਿਆਂ ਦਾ ਧਰਮ ਵੀ ਹੈ, ਇਹੀ ਸਾਡਾ ਸਾਰਿਆਂ ਦਾ ਫਰਜ਼ ਵੀ ਹੈ। ਔਰ ਇਹਦੇ ਵਿੱਚ ਇਸ ਨੂੰ ਉਖਾੜ ਕੇ ਬਾਹਰ ਸੁੱਟਣ ਦੇ ਵਿੱਚ ਨਸ਼ੇ ਨੂੰ ਕਿਸੇ ਵੀ ਕਿਸਮ ਦੀ ਜ਼ਰੂਰਤ ਪਊਗੀ, ਅਸੀਂ ਹਰ ਤਰ੍ਹਾਂ ਦੇ ਸਾਮ ਦਾਮ ਦੰਡ ਭੇਦ ਅਜਮਾਵਾਂਗੇ ਔਰ ਇਹ ਨਸ਼ੇ ਦੇ ਸੌਦਾਗਰਾਂ ਨੂੰ ਸਦਾ ਸਦਾ ਲਈ ਪੰਜਾਬ ਦੇ ਵਿੱਚੋਂ ਉਖਾੜ ਕੇ ਬਾਹਰ ਸੁੱਟਾਂਗੇ। ਇਸ ਦੇ ਨਾਲ ਨਾਲ ਮੈਂ ਇਸ ਮਾਧਿਅਮ ਦੇ ਨਾਲ ਉਰੋਂ ਇਹ ਵੀ ਕਹਿਣਾ ਚਾਹੁੰਦਾ, ਜਿੰਨੀਆਂ ਪੰਜਾਬ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ, ਜਿੰਨੀਆਂ ਪੰਜਾਬ ਦੀਆਂ ਧਾਰਮਿਕ ਸੰਸਥਾਵਾਂ ਨੇ, ਜਿੰਨੇ ਪੰਜਾਬ ਦੇ ਬੁੱਧੀਜੀਵੀ ਲੋਕ ਨੇ, ਜਿੰਨੀਆਂ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੇ, ਸਾਰਿਆਂ ਨੂੰ ਇੱਕ ਮੱਤ ਤੇ ਇੱਕ ਮੰਚ ਤੇ ਇਕੱਠਾ ਹੋ ਕੇ ਇਸ ਵਕਤ ਸਰਕਾਰ ਦਾ, ਇਸ ਵਕਤ ਪੁਲਿਸ ਪ੍ਰਸ਼ਾਸਨ ਦਾ, ਇਸ ਵਕਤ ਐਡਮਿਨਿਸਟ੍ਰੇਸ਼ਨ ਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਇਹ ਲੜਾਈ ਸਿਰਫ ਨਾ ਵਿਅਕਤੀ ਵਿਸ਼ੇਸ਼ ਦੀ ਹੈ, ਇਹ ਲੜਾਈ ਹੈ ਜਿਹੜੀ ਪੂਰੇ ਪੰਜਾਬ ਦੀ ਹੈ, ਪੂਰੇ ਪੰਜਾਬ ਨੂੰ ਬਚਾਉਣ ਦੀ, ਪੂਰੇ ਪੰਜਾਬ ਦੇ ਯੂਥ ਨੂੰ ਬਚਾਉਣ ਦੀ ਲੜਾਈ ਹੈ। ਸੋ ਇਸ ਕਰਕੇ ਇਹਦੇ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਰਲ ਮਿਲ ਕੇ ਸਾਰੇ ਜਣੇ ਸਾਥ ਦਿਓ। ਦੂਸਰੀ ਬੇਨਤੀ, ਮੈਂ ਬੇਨਤੀ ਕਹੂੰਗਾ ਉਹਨਾਂ ਨੂੰ ਕਿ ਜਿਹੜੇ ਬੱਚੇ ਇਹਦੇ ਵਿੱਚ ਵਿਲੁਪਤ ਹੋ ਗਏ, ਜਿਹੜੇ ਇਸ ਨਸ਼ੇ ਤੇ ਲੱਗ ਗਏ, ਉਹਨਾਂ ਬੱਚਿਆਂ ਨੂੰ ਮੈਂ ਬੇਨਤੀ ਕਰੂੰਗਾ, ਤੁਸੀਂ ਮੁੱਖ ਧਾਰਾ 'ਚ ਵਾਪਸ ਮੁੜੋ। ਤੁਹਾਨੂੰ ਮੁੱਖ ਧਾਰਾ 'ਚ ਵਾਪਸ ਮੁੜਨ ਲਈ ਜਿਸ ਕਿਸੇ ਕਿਸਮ ਦੇ ਇਲਾਜ ਦੀ ਜ਼ਰੂਰਤ ਹੋਊਗੀ, ਤੁਹਾਨੂੰ ਹਰ ਹੀਲੇ ਵਸੀਲੇ ਦੀ ਜ਼ਰੂਰਤ, ਪੰਜਾਬ ਸਰਕਾਰ, ਤੁਹਾਡੀ ਆਪਣੀ ਸਰਕਾਰ ਤੁਹਾਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਕਰੂਗੀ। ਤੇ ਦੂਸਰਾ, ਮੈਂ ਉਰੋਂ ਇੱਕ ਚੇਤਾਵਨੀ ਦੇਣਾ ਚਾਹੂੰਗਾ, ਕਿਹਨਾਂ ਨੂੰ ਸਖਤ ਚੇਤਾਵਨੀ ਦੇਣਾ ਚਾਹੂੰਗਾ? ਉਹਨਾਂ ਡਰੱਗ ਪੈਡਲਰਸ ਨੂੰ, ਉਹਨਾਂ ਸਮਗਲਰਾਂ ਨੂੰ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਇਸ ਗਲਤ ਧੰਦੇ ਦੇ ਉੱਤੇ ਲਾਇਆ, ਇਸ ਗਲਤ ਜਗ੍ਹਾ ਤੇ ਫਸਾਇਆ, ਕਿ ਜਾਂ ਤਾਂ ਹੁਣ ਪੰਜਾਬ ਛੱਡ ਦਿਓ ਜਾਂ ਫਿਰ ਇਹ ਨਸ਼ੇ ਦਾ ਧੰਦਾ ਛੱਡ ਦਿਓ, ਨਹੀਂ ਉਹ ਦਿਨ ਦੂਰ ਨਹੀਂ ਜਦੋਂ ਤੁਸੀਂ ਪਛਤਾਓਗੇ ਉਸ ਘੜੀ ਨੂੰ ਕਿ ਸਾਡੇ ਨਾਲ ਇਹ ਬੀਤਿਆ ਕੀ। ਸੋ ਇਸ ਕਰਕੇ ਇਹ ਸਖਤ ਚੇਤਾਵਨੀ ਹੈ ਉਹਨਾਂ ਨਸ਼ੇ ਦੇ ਤਸਕਰਾਂ ਨੂੰ, ਉਹਨਾਂ ਨਸ਼ੇ ਦੇ ਸਮਗਲਰਾਂ ਨੂੰ ਕਿ ਪੰਜਾਬ ਛੱਡ ਕੇ ਉਰੋਂ ਚਲੇ ਜਾਓ, ਨਹੀਂ ਤੁਹਾਡਾ ਜਿਹੜਾ ਹਸ਼ਰ ਆ ਆਉਣ ਵਾਲੇ ਸਮੇਂ 'ਚ ਬਹੁਤ ਮਾੜਾ ਹੋਣ ਵਾਲਾ ਹੈ। ਬਹੁਤ ਬਹੁਤ ਧੰਨਵਾਦ। ਇਸ ਲਈ ਮੈਂ ਸਾਰੇ ਜਿੰਨਾ ਵੀ ਅੱਜ ਉਰੇ ਮੀਡੀਆ ਪਹੁੰਚਿਆ ਹੈ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਔਰ ਮੈਂ ਇੱਕ ਵਾਰ ਤੋਂ ਫੇਰ ਤੁਹਾਡੇ ਮਾਧਿਅਮ ਦੇ ਨਾਲ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਬੇਨਤੀ ਕਰਦਾ ਕਿ ਯੁੱਧ ਨਸ਼ਿਆਂ ਵਿਰੁੱਧ ਜੋ ਆਮ ਆਦਮੀ ਪਾਰਟੀ ਦੇ ਸੰਸਥਾਪਕ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ punjab ਸਾਹਿਬ ਨੇ ਜੋ ਇਹ ਸ਼ੁਰੂ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ, ਆਓ ਇਹਦਾ ਸਾਥ ਦਿਓ, ਇਸ ਨੂੰ ਖਤਮ ਕਰੀਏ ਔਰ ਖਤਮ ਕਰਕੇ ਜੋ ਰੰਗਲਾ punjab ਬਣਾਉਣ ਦੀ ਸਾਡੀ ਮੁਹਿੰਮ ਹੈ, ਜੋ ਸੋਹਣਾ punjab ਬਣਾਉਣ ਦੀ ਮੁਹਿੰਮ ਹੈ, ਜੋ ਗਿੱਧੇ ਭੰਗੜੇ ਦਾ, ਜੋ ਸਾਡੇ ਮੇਲਿਆਂ ਦਾ punjab ਬਣਾਉਣ ਦੀ ਮੁਹਿੰਮ ਹੈ, ਆਓ ਉਹਦੇ ਵਿੱਚ ਵੀ ਸਾਥ ਦਈਏ। ਬਹੁਤ।